ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਆਪਣੇ ਬਾਰਡਰ ਦੇ ਖਨੌਰੀ ਬਾਰਡਰ ਤੇ ਪਹੁੰਚੋ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿੰਦਾਬਾਦ ਹਾਂਜੀ ਅੱਜ ਆਪਣੇ ਛੋਟੇ ਭਰਾ ਮਨਦੀਪ ਸਿੰਘ ਸੰਧੂ ਸਤਰਾਵਾਲੀ ਜ਼ਿਲ੍ਹਾ ਸ਼ਹੀਦ ਅਫਸਰ ਸਾਹਿਬ ਉਹਨਾਂ ਦੀ ਮੈਰੇ ਸੀ ਸਾਡੇ ਚਾਚਾ ਜੀ ਇਸਕਰਨ ਸਿੰਘ ਸੰਧੂ ਵੱਲੋਂ ਮੈਸੇਜ ਲੱਗਿਆ ਸੀ ਕਿ ਆਪਾਂ ਜਿੰਨੀਆਂ ਵੀ ਗੱਡੀਆਂ ਲੈ ਕੇ ਜਾ ਰਹੀਆਂ ਜਿੰਨੇ ਵੀ ਵੀਕਲ ਬਰਾਤ ਲੈ ਕੇ ਜਾਣੇ ਆ ਸਾਰਿਆਂ ਤੇ ਬਕਾਇਦਾ ਕਿਸਾਨੀ ਵਾਲੇ ਝੰਡੇ ਅਤੇ ਪੋਸਟਰ ਜਿਹੜੇ ਖਨੌਰੀ ਚੱਲੋਦੇ ਅੰਦਰ ਜਗਜੀਤ ਸਿੰਘ ਦੀ ਢੱਲੇਵਾਲ ਜੋ ਮਰਨ ਵੇਲੇ ਬੈਠੇ ਆ ਉਹਨਾਂ ਦੀ ਸਪੋਰਟ ਦੇ ਵਿੱਚ ਜੋ ਰਤਨਪੁਰਾ ਸ਼ੰਭੂ ਦੇ ਖਨੌਰੀ ਤੇ ਲੰਬੇ ਸਮੇਂ ਤੋਂ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਜਿਹੜਾ ਹੱਕੀ ਮੰਗਾਂ ਲਈ ਸਰਤਾ ਜਗਜੀਤ ਸਿੰਘ ਦਾ ਢਲੇਵਾਲ ਬਿਨਾਂ ਕਿਸੇ ਅਨਾਜ ਦਾ ਦਾਣਾ ਖਾਧੇ ਤੋਂ ਅੱਜ 84 ਦਿਨਾਂ ਤੋਂ ਮਰਨ ਵੇਲੇ ਬੈਠਿਆ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਆਪਾਂ ਪ੍ਰਚਾਰ ਕਰਨਾ ਬਹੁਤ ਹੀ ਵਧੀਆ ਲੱਗਿਆ ਜਦੋਂ ਕਿ ਨੌਜਵਾਨ ਅੱਜ ਕੱਲ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ ਜਿਹੜੇ ਕੋਈ ਨੌਜਵਾਨ ਆਪਦੇ ਖੇਤੀਕਰ ਖਾਤਰ ਜ਼ਮੀਨ ਖਾਤਰ ਇਸ ਅੰਦੋਲਨਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੇ ਆ ਅੱਜ ਆਪਣੇ ਖੁਸ਼ੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਅੰਦੋਲਨ ਨੂੰ ਵੀ ਮਤਲਬ ਲੋਕਾਂ ਦੇ ਵਿੱਚ ਲਜਾਣ ਦੀ ਜਿਹੜੀ ਹੈਗੀ ਆ ਗੱਲ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ